ਚਲੋ ਲੈ ਲਏ, ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਸਿੰਘ ਜੀ ਮੰਡੇਰ ਦੀ ਅਗਵਾਈ ਦੇ ਵਿੱਚ ਢਾਈ ਸੌ ਮੈਂਬਰਾਂ ਦਾ ਜਥਾ ਲੈ ਕੇ ਚਾਰ ਬੱਸਾਂ ਤੇ ਅੱਠ ਕਾਰਾਂ ਰਾਹੀਂ ਤੁਹਾਡੇ ਵਿੱਚ ਸ਼ਾਮਲ ਹੋਏ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਕੋਲੇ ਜਾਂਦੇ ਨੇ ਤੇ ਸਾਡੇ ਡਾਕਟਰਾਂ ਦਾ ਕੰਮ ਕੀ ਹੈ ਕਿ ਉਹਦੀ ਮੱਲਮ ਪੱਟੀ ਕਰਕੇ, ਉਹਦੀ ਦਵਾਈ ਬੂਟੀ ਕਰਕੇ ਘਰ ਭੇਜ ਦਿੰਦੇ ਤੇ ਪੈਸਾ ਵੀ ਨਹੀਂ ਪੁੱਛਦੇ। ਜਗ੍ਹਾ ਲਵਾਂਗਾ। ਰਾਹੀ ਤੂੰ ਰੁਕਣਾ ਕਿ ਨਿੱਤ ਦੇ ਮੁਸਾਫਰ, ਰਾਹੀ ਤੂੰ ਰੁਕਣਾ ਕਿ ਨਿੱਤ ਦੇ ਮੁਸਾਫਰ ਨਿਰਾਸ਼ਾ ਦੇ ਨਜ਼ਦੀਕ ਢੁਕਦੇ ਹੈ। ਜਿਨ੍ਹਾਂ ਨੇ ਹਥੇਲੀ ਉੱਤੇ ਧਰੀ ਹੋਈ ਹੈ, ਉਹ ਦੁਨੀਆ ਝੁਕਾਉਂਦੇ ਨੇ, ਝੁਕਦੇ ਨਹੀਂ ਹੁੰਦੇ। ਉਹ ਦੁਨੀਆ ਝੁਕਾਉਂਦੇ ਨੇ, ਝੁਕਦੇ ਨਹੀਂ ਹੁੰਦੇ। ਅਖੀਰ
ਉਸ ਤੋਂ ਬਾਅਦ खुशी की तमन्ना अब हमारे दिल में है, देखना है जोर कितना बाजुए कातल में है, देखना है जोर कितना बाज।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ।
ਰਸ਼ ਹੈ ਯਾਰ ਹੈ।
ਤੁਹਾਡਾ ਅ, ਜਿਹੜਾ ਅਸੀਂ ਪਹਿਲਾਂ ਤਾਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੀ
ਠੀਕ ਹੈ, ਠੀਕ ਹੈ ਜੀ।
ਦਰ ਕਾਲਕਾ, ਪ੍ਰਧਾਨ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਦੋ ਸੌ ਪਚਾਨਵੇਂ ਪੰਜਾਬ।
ਆਈਡੀ ਥੱਲੇ ਕਰ।
ਸਰ, ਕੀ ਲੋੜ ਪੈ ਗਈ ਅੱਜ ਇੱਥੇ?
ਅ, ਅੱਜ ਨਹੀਂ ਲੋੜ ਪਈ ਜੀ। ਸਾਡੀਆਂ ਮੰਗਾਂ ਜਿਹੜੀਆਂ ਲੰਬੜੀਆਂ ਲੰਬੇ ਸਮੇਂ ਤੋਂ ਚੱਲ ਰਹੀਆਂ ਨੇ, ਪਿਛਲੀਆਂ ਸਰਕਾਰਾਂ ਨਾਲ ਵੀ ਅਸੀਂ ਇੱਦਾਂ ਹੀ ਟਕਰਾਉਂਦੇ ਰਹੇ ਹਾਂ। ਕਿਸੇ ਵੀ ਸਰਕਾਰ ਨੇ ਮਸਲਾ ਹੱਲ ਨਹੀਂ ਕੀਤਾ। ਜਦੋਂ ਇਹ ਸਰਕਾਰ ਚੋਣਾਂ ਦੇ ਦੌਰਾਨ ਸਾਡੇ ਨਾਲ ਵਾਅਦੇ ਕਰਕੇ ਸਾਡਾ ਜਿਹੜਾ ਮੈਨੀਫੈਸਟੋ ਵਿੱਚ ਪਾ ਕੇ ਮੰਗ ਤੇ ਪਹਿਲਾਂ ਵੀ ਸਾਡੇ ਧਰਨਿਆਂ 'ਚ ਬੋਲ ਕੇ ਜਾਂਦੇ ਰਹੇ ਨੇ ਸਾਰੇ ਇਹਨਾਂ ਦੇ ਲੀਡਰ ਸਾਹਿਬਾਨ, ਸੰਧਵਾਂ ਸਾਹਿਬ ਦੇ ਨਾਲ ਜਿਹੜੇ ਜੋ ਵੀ ਤੁਹਾਡੇ ਸਾਥੀ ਨੇ, ਤੇ ਪਰ ਜਦੋਂ ਚਾਰ ਸਾਲ ਬੀਤਣ ਤੋਂ ਬਾਅਦ ਵੀ ਸਾਡੀਆਂ ਜਿਹੜੀਆਂ ਮੰਗਾਂ ਨੇ ਉਹ ਇਹਨਾਂ ਨੇ ਪੂਰੀਆਂ ਨਹੀਂ ਕੀਤੀਆਂ। ਪਿਛਲੀਆਂ ਸਰਕਾਰਾਂ ਵਾਂਗੂ ਇਦਾਂ ਹੀ ਇਹ ਵੀ ਵਾਅਦਾ ਖਿਲਾਫੀ ਕਰਕੇ ਸਾਡੇ ਨਾਲ।
ਧੋਖੇ ਦੇ ਨਾਲ ਹੁਣ ਤੱਕ ਇਸ ਤਰ੍ਹਾਂ ਹੀ ਕਰਦੇ ਰਹੇ ਨੇ।
ਕੀ ਮੰਗਾਂ ਨੇ ਤੁਹਾਡੀਆਂ?
ਮੰਗਾਂ ਸਾਡੀਆਂ ਜਾਇਜ਼ ਨੇ ਜੀ। ਪਿਛਲੇ ਲੰਬੇ ਸਮੇਂ ਤੋਂ ਜੋ ਮੈਂ ਤੁਹਾਨੂੰ ਦੱਸਾਂ, ਤੁਹਾਡੇ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਸਾਰੇ ਹੀ ਮੀਡੀਆ ਦਾ, ਜਿਨ੍ਹਾਂ ਨੇ ਤੁਹਾਡੀ ਤੁਸੀਂ ਹਮੇਸ਼ਾ ਸਾਡੀ ਮੰਗ ਨੂੰ ਪੰਜਾਬ ਸਰਕਾਰ ਦੇ ਟੇਬਲ ਤੇ ਲੈ ਕੇ ਜਾਂਦੇ ਰਹੇ, ਤੁਹਾਡਾ ਤਹਿ ਦਿਲੋਂ ਧੰਨਵਾਦ। ਨਾਲ ਦੇ ਨਾਲ ਮੰਗਾਂ ਇਹੀ ਨੇ ਕਿ ਅਸੀਂ ਪੰਜਾਬ ਦੇ ਸੂਬਿਆਂ ਤੋਂ ਬਾਹਰ ਤੋਂ ਰਜਿਸਟਰਡ ਹਾਂ ਤੇ ਸਾਨੂੰ ਪੰਜਾਬ 'ਚ ਕੰਮ ਕਰਨ ਦਾ ਜਿਹੜਾ ਹੈਗਾ ਅਧਿਕਾਰ ਦਿੱਤਾ ਜਾਵੇ। ਅਸੀਂ ਤੀਹ ਤੀਹ ਸਾਲ ਤੋਂ ਲਗਾਤਾਰ ਜਿਹੜੇ ਪ੍ਰੈਕਟਿਸ ਕਰ ਰਹੇ ਹਾਂ ਤੇ ਤਜਰਬੇ ਦੇ ਆਧਾਰ ਤੇ ਸਾਡਾ ਮਸਲਾ ਹੱਲ ਕੀਤਾ ਜਾਵੇ। ਜਿਵੇਂ ਪਾਣੀ ਦਾ ਮਸਲਾ ਹੱਲ ਕੀਤਾ ਕਿ ਕਾਨੂੰਨ ਬਣਾ ਕੇ ਪਾਣੀ ਦਾ ਮਸਲਾ ਹੱਲ ਹੋਇਆ ਪੰਜਾਬ ਦਾ, ਇਸ ਤਰ੍ਹਾਂ ਹੀ ਸਾਡੇ ਜਿਹੜੇ ਨੂੰ ਸਮਾਜਿਕ ਰੋਲ ਨੂੰ ਦੇਖਦੇ ਹੋਏ, ਕਿਉਂਕਿ ਅੱਸੀ ਪਰਸੈਂਟ ਲੋਕਾਂ ਦੇ ਅਸੀਂ ਡਾਕਟਰ ਹਾਂ ਤੇ ਜਿਹੜੇ ਸਾਡੇ ਤੋਂ ਦਵਾਈਆਂ ਲੈਂਦੇ ਨੇ ਪਿੰਡਾਂ ਦੇ ਵਿੱਚ, ਸਲਮ ਬਸਤੀਆਂ 'ਚ, ਤੇ ਇਹ ਸਮਾਜਿਕ ਮਸਲੇ ਨੂੰ ਦੇਖਦੇ ਹੋਏ ਇਹਨੂੰ ਬਕਾਇਦਾ ਤੌਰ ਦੇ ਉੱਪਰ ਕਾਨੂੰਨ ਬਣਾ ਕੇ ਸਾਡਾ ਮਸਲਾ ਹੱਲ ਕੀਤਾ ਜਾ ਸਕਦਾ। ਇਹੀ ਸਾਡੇ ਤਿੰਨ ਮੰਗਾਂ।
ਅੱਜ ਤੁਹਾਡਾ ਕੀ ਸੀ ਅਹ, ਕਿਸ-
ਅੱਜ ਸਾਡਾ ਹੈਗਾ ਜੀ, ਅਸੀਂ ਪਹਿਲਾਂ ਵੀ ਸਰਕਾਰ ਦੇ ਖਿਲਾਫ ਲੜਾਈ ਦੇਣੀ ਸੀ, ਲੇਕਿਨ ਹੜ੍ਹਾਂ ਦੇ ਦੌਰਾਨ ਸਾਡੇ ਟੀਮਾਂ ਜਿਹੜੀਆਂ ਹੈਗੀਆਂ ਪੰਜਾਬ 'ਚ ਆਏ ਹੜ੍ਹਾਂ 'ਚ ਉੱਥੇ ਆਪਣੀ ਮੌਜੂਦਗੀ ਉਹਨਾਂ ਦਰਜ ਕਰਾਈ ਆ, ਚਾਲੀ ਦਿਨ ਉੱਥੇ ਲਗਾਤਾਰ ਰਹੇ ਆ। ਔਰ ਮੈਂ ਜਿਹੜੀ ਗੱਲ ਕਹਿਣੀ ਚਾਹੁੰਦਾ ਕਿ ਅੱਜ ਤੋਂ ਬਾਅਦ ਸਾਡੀ ਸਰਕਾਰ ਦੇ ਖਿਲਾਫ ਲੜਾਈ ਜਿਹੜੀ ਇਹ ਪਲੇਠੀ ਜਿਹੜੀ ਰੈਲੀ ਆ ਕੋਟਕਪੂਰੇ ਧਰਤੀ ਤੇ ਹੋਈ ਆ, ਇੱਥੋਂ ਸਟਾਰਟ ਕੀਤੀ ਆ। ਤੇ ਅੱਜ ਅਸੀਂ ਕੁਲਤਾਰ ਸਿੰਘ ਸੰਧਵਾਂ ਜੀ ਨੂੰ, ਕਿਉਂਕਿ ਇਹਨਾਂ ਨੇ ਸਾਡੀ ਮੰਗ ਆ ਉੱਥੇ ਸਮਰਥਨ ਕੀਤਾ ਸੀ, ਇਹਨਾਂ ਨੂੰ ਅਸੀਂ ਆਪਣਾ ਮੰਗ ਪੱਤਰ ਦੇਣਾ ਆ ਤੇ ਨਾਲ ਦੀ ਨਾਲ ਇਹਨਾਂ ਨੂੰ ਬੇਨਤੀ ਕਰਨਾ ਹੈ ਕਿ ਸਾਡੀਆਂ ਜਿਹੜੀਆਂ ਮੰਗਾਂ ਨੇ ਉਹ ਵਿਧਾਨ ਸਭਾ ਦੇ ਵਿੱਚ ਲੈ ਕੇ ਆਓ। ਔਰ ਇਸ ਤੋਂ ਬਾਅਦ ਇਹ ਨਹੀਂ ਹੈਗਾ ਕਿ ਅੱਜ ਇਹਨਾਂ ਨੇ ਮੰਗ ਪੱਤਰ ਲੈ ਲਿਆ ਅਸੀਂ ਚੁੱਪ ਕਰਕੇ ਬਹਿ ਜਾਂਗੇ। ਇਸ ਤੋਂ ਬਾਅਦ ਸਾਡੇ ਜਿਹੜੀਆਂ ਅਗਲੀਆਂ ਚੌਥ ਸਮੇਂ ਰੈਲੀਆਂ ਨੇ ਪੰਜਾਬ ਦੇ ਵਿੱਚ, ਜਲੰਧਰ, ਪਟਿਆਲਾ ਤੇ ਇੱਧਰ ਜਾਂ ਰੋਪੜ ਏਰੀਏ 'ਚ, ਉਹ ਅਸੀਂ ਕਰਾਂਗੇ। ਤੇ ਲਾਸਟ ਜਿਹੜੀ ਰੈਲੀ ਆ ਸਾਡੀ ਉਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਘਿਰਾਓ ਕਰੂਗੀ, ਜਿਸ 'ਚ ਪੂਰੇ ਪੰਜਾਬ ਦੀ ਟੀਮ ਉਹ ਹਾਜ਼ਰ ਹੋਊਗੀ। ਅੱਜ ਜਿਹੜਾ ਸਾਡਾ ਛੇ ਕੁ ਜ਼ਿਲ੍ਹਿਆਂ ਦੀ ਇੱਥੇ ਜ਼ੋਨ ਰੈਲੀ ਸੀਗੀ, ਜਿਹਦੇ ਵਿੱਚ ਜ਼ਿਲ੍ਹਾ ਛੇ ਨੇ ਜਿਹੜੇ ਉਹੀ ਆਏ ਸੀ ਤੇ ਬਾਕੀ ਸਾਡੀ ਸਟੇਟ ਕਮੇਟੀ ਦਾ ਆਗੂ।
ਅਗਰ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਕਿੰਨੇ ਇਹੋ ਜਿਹੇ ਅਨਅਧਿਕਾਰਿਤ ਆਰਐਮਪੀ ਡਾਕਟਰ ਨੇ?
ਜਿਹੜੇ ਪੰਜਾਬ ਦੀ ਗੱਲ ਟੋਟਲ ਕੀਤੀ ਜਾਵੇ ਤਾਂ ਘੱਟੋ ਘੱਟ ਤਿੰਨ ਤੋਂ ਚਾਰ ਲੱਖ ਦੀ ਗਿਣਤੀ ਬਣਦੀ ਆ, ਜਦ ਕਿ ਸਰਕਾਰੀ ਅੰਕੜੇ ਤੋਂ ਜ਼ਿਆਦਾ ਦੱਸਦੇ ਆ। ਪਰ ਇਹ ਜਿਹੜਾ ਮਸਲਾ ਹੈਗਾ ਇਹ ਪੰਜਾਬ ਦੀ ਜਿੱਥੇ ਸਮਾਜਿਕ ਮਸਲਾ, ਉੱਥੇ ਬੇਰੁਜ਼ਗਾਰੀ ਨਾਲ ਜੁੜਿਆ ਹੋਇਆ ਵੀ ਮਸਲਾ, ਕਿਉਂਕਿ ਅਸੀਂ ਫਸਟ ਏਡ ਦਾ ਅਧਿਕਾਰ ਮੰਗਦੇ ਆ ਤੇ ਸਾਨੂੰ ਜਿਹੜਾ ਹੈਗਾ ਅਸੀਂ ਹਮੇਸ਼ਾ ਕਹਿਣਾ ਚਾਹੇ ਕੋਈ ਵਲੰਟੀਅਰ ਕੋਰਸ ਕਰਾਓ, ਚਾਹੇ ਕੋਈ ਸਾਨੂੰ ਮੰਨ ਲਓ ਪੰਜਾਬ ਦੇ ਵਿੱਚ ਵੱਖਰਾ ਮੈਡੀਕਲ ਤੌਰ ਦੇ ਉੱਪਰ ਕੰਮ ਕਰਨ ਦਾ ਅਧਿਕਾਰ ਦਿਓ, ਲੇਕਿਨ ਕਾਨੂੰਨੀ ਅਧਿਕਾਰ ਦਿਓ। ਇਹੀ ਸਾਡੀ ਮੰਗ ਆ, ਅਸੀਂ ਹੋਰ ਸਰਕਾਰ ਤੋਂ ਕੁਝ ਨਹੀਂ ਮੰਗਦੇ। ਧੰਨਵਾਦ।
ਭਾਈ ਅ, ਜਿਹੜੇ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਦੇ ਸਾਡੇ ਨੁਮਾਇੰਦੇ ਸਾਰੇ ਪੰਜਾਬ ਤੋਂ ਅੱਜ ਇਸ ਅ, ਭਾਗਾਂ ਵਾਲੀ ਧਰਤੀ ਤੇ ਭਾਗ ਲਾਉਣ ਵਾਸਤੇ ਆਏ ਆ ਔਰ ਇਹਨਾਂ ਦੀਆਂ ਕੁਝ ਮੰਗਾਂ ਨੇ ਔਰ ਮੇਰੇ ਮੇਰੇ ਮੁਤਾਬਕ ਅ, ਸਰਕਾਰ ਕੋਲੇ ਵੀ ਉਹ ਮੰਗਾਂ ਅ, ਚਲੀਆਂ ਗਈਆਂ ਸੀ ਔਰ ਪੰਜਾਬ ਦੀ ਵਿਧਾਨ ਸਭਾ ਦੇ ਇੱਕ ਸੈਸ਼ਨ ਦੇ ਵਿੱਚ ਵੀ ਮੇਰੇ ਵੱਲੋਂ, ਕੁਝ ਹੋਰ ਸਾਡੇ ਸਾਥੀਆਂ ਵੱਲੋਂ ਵੀ ਇਹਨਾਂ ਦੀ ਮੰਗ ਨੂੰ ਬੜੇ ਵਿਸਤਾਰ ਪੂਰਵਕ ਰੱਖਿਆ ਗਿਆ ਸੀ ਔਰ ਅ, ਸਾਡੇ ਅ, ਕੈਬਨਿਟ ਮੰਤਰੀ, ਅ, ਮਾਣਯੋਗ ਸਿਹਤ ਮੰਤਰੀ ਡਾਕਟਰ ਬਲਬੀਰ ਹੋਰਾਂ ਨੇ ਵੀ ਇਹਨਾਂ ਦੀਆਂ ਅ, ਮੰਗਾਂ ਨੂੰ ਸੁਹਿਰਦਤਾ ਨਾਲ ਵਿਚਾਰ ਕਰਕੇ ਹੱਲ ਕਰਨ ਵੱਲ ਗੱਲ ਨੂੰ ਤੋਰਿਆ ਸੀ। ਸੋ ਉਸ ਗੱਲ ਨੂੰ ਅੱਗੇ ਤੋਰਨ ਵਾਸਤੇ, ਸਪੀਡ ਅਪ ਕਰਨ ਵਾਸਤੇ ਮੇਰਾ ਖਿਆਲ ਹੈ ਤੇ ਅ, ਸਾਡੇ ਪ੍ਰਧਾਨ ਜੀ ਔਰ ਸਾ- ਸਾਡੇ ਸਾਰੇ ਸਾਥੀ ਅੱਜ ਇੱਥੇ ਆਏ ਆ। ਪਹਿਲਾਂ ਤਾਂ ਮੈਂ ਇਹਨਾਂ ਨੂੰ ਜੀ ਆਇਆਂ ਕਹਿੰਦਾ।
ਸਰ, ਕਿਸ ਤਰ੍ਹਾਂ ਦੀ ਮੰਗਾਂ ਨੇ? ਕੋਈ ਮੇਨ ਮੰਗ ਉਹਨਾਂ ਦੀ ਹੈਗੀ ਹੈ ਕੋਈ?
ਦੇਖੋ, ਇਹਨਾਂ ਦੀਆਂ ਅ, ਮੰਗਾਂ ਅ, ਮ- ਮੇਰੇ ਹਿਸਾਬ ਨਾਲ, ਜਿੰਨੀ ਕੁ ਮੇਰੀ ਬੁੱਧੀ ਹੈ ਤੇ ਉਸ ਹਿਸਾਬ ਨਾਲ ਤਾਂ ਜੈਨੂਅਨ ਹੈ, ਤੇ ਲੇਕਿਨ ਕਰਨਾ ਕਿਵੇਂ ਹੈ, ਹੱਲ ਕਿਵੇਂ ਨਿਕਲਣਾ ਹੈ, ਅ, ਜਿਹੜੀਆਂ ਕਾਨੂੰਨੀ ਪੇਚੀਦਗੀਆਂ ਆ ਉਹਨਾਂ ਦਾ ਢਿੱਡ ਕਿਵੇਂ ਭਰਨਾ ਹੈ, ਅ, ਉਹਦੇ ਬਾਰੇ ਹੀ ਹੁਣ ਤਾਂ ਜਿਹੜੀ ਹੈ ਡਿਸਕਸ਼ਨ ਬਾਕੀ ਆ। ਮੈਂ ਡਿਟੇਲ ਚ ਅ, ਸਾਡੇ ਮਾਨਯੋਗ ਸਿਹਤ ਮੰਤਰੀ ਨਾਲ ਇਹਦੇ ਬਾਰੇ ਚਰਚਾ ਵੀ ਕਰ ਚੁੱਕਿਆ। ਸੋ ਮੈਨੂੰ ਲੱਗਦਾ ਵੀ ਇਹ ਅ, ਕੋਈ ਨਾ ਕੋਈ ਅ, ਅ, ਹੱਲ ਉਹ ਅ, ਕੱਢ ਲੈਣਗੇ ਰਲ ਕੇ ਸਾਰੇ ਜਾਣੇ ਨਾ, ਇਹ- ਇਹ ਹੱਲ ਕੇ ਰਲ ਕੇ ਹੱਲ ਕੱਢ ਲੈਣਗੇ ਜੀ।
ਠੀਕ, thank you.